ਨਰਕੋ ਜਿਹੜੀ ਆਪਣੀ ਡਰੱਗਸ ਵਗੈਰਾ ਆਂਦੀ ਉਹਨੂੰ ਫਾਈਨੈਂਸ ਦਾ ਵੀ ਕੰਮ ਕਰਦੇ ਔਰ ਪੈਸੇ ਇਕੱਠੇ ਕਰਕੇ ਅੱਗੇ ਹਵਾਲੇ ਦੇ ਥਰੂ ਜਿਹੜਾ ਬਾਹਰ ਪੇਕ ਇਹਦੇ ਚਾਰ ਪੰਜ ਜਾਣਿਆਂ ਦਾ ਜਿਹੜਾ ਨਾਮ ਆਇਆ ਸੀਗਾ ਔਰ ਇਨਫੋਰਮੇਸ਼ਨ ਸੀ ਕਿ ਉਹ ਸਿਟੀ ਤਰੰਤਾਰਨੋਂ ਪੈਸੇ ਵਗੈਰਾ ਇਕੱਠੇ ਕਰਨ ਆਦੇ ਇਹਦੇ ਚ ਈਐਸਏ ਅਮਰੀਕ ਸਿੰਘ ਨੇ ਜਿਹੜਾ ਨਾਕਾ ਲਾਇਆ ਸੀਗਾ ਗੋਲਵੜ ਉਹਨੇ ਇੰਟਰਸੈਪਟ ਕੀਤੀ ਇੱਕ ਨੋਵਾ ਕਾਰ ਉਹ ਨੋਵਾ ਕਾਰ ਤੇ ਹੀ ਤਿੰਨ ਦੋਸ਼ੀ ਸੀਗੇ ਇਹਨਾਂ ਤੋਂ ਜਦੋਂ 3.5 ਤੋਂ 3 ਲੱਖ ਰੁਪਏ ਦਾ ਇਹ ਲਕਵਰ ਹੋਇਆ ਔਰ ਕੋਈ ਡਰੱਗਸ ਵਗੈਰਾ ਨਹੀਂ ਸੀ ਇਹਨਾਂ ਦੇ ਅੱਗੇ ਜੜੀ ਫਿਰ ਪੁੱਛਗਿਛ ਕੀਤੀ ਗਈ ਪੁੱਛਗਿਛ ਤੋਂ ਇੱਕ ਇੰਦਰਜੀਤ ਫਿਗਰ ਹੋਇਆ ਉਹਨੂੰ ਜਦੋਂ ਲੈ ਕੇ ਆਏ ਤਾਂ ਉਹਦੀ ਇੰਟਰੋਗੇਸ਼ਨ થઈ ਉਹਦੇ ਜਿਹੜਾ ਉਹਨੇ ਰਿਕਵਰੀ ਕਰਾਈ ਹੈ ਇੱਕ ਬਲੌਕ ਪਿਸਟਲ ਵੀ ਜਿਹੜੀ ਪਾਰੋਂ ਆਂਦੀ ਹੈ ਔਰ ਉਹਦੇ ਕੋਲੋਂ 1 ਕਿਲੋ ਦੇ ਕਰੀਬ ਜਿਹੜੀ ਹੈ ਹਿਰੋਇਨ ਸੀ ਉਸ ਤੋਂ ਅੱਗੇ ਪੁੱਛ ਕਰਨ ਤੇ ਪਤਾ ਲੱਗਿਆ ਉਹਦੇ ਜਿਹੜੇ ਉਹਦੇ ਖਿਲਾਫ ਪਹਿਲੇ ਵੀ ਇੱਕ 2021 ਚ ਜਿਹੜਾ STF ਨੇ ਪਰਚਾ ਦਰਤਾ ਸੀਗਾ NDPS ਦਾ ਵੇਰ ਐਸ ਪਹਿਲੀ ਉਹ ਇੱਕ ਅਨਰੋਲ ਜਾਣ ਦੀ ਕੋਸ਼ਿਸ਼ ਕਰ ਰਹਾ ਸੀ ਜੀ ਮੈਂ ਤਾਂ ਜਿਹੜਾ ਦੁਬਈ ਤੋਂ ਆਇਆ ਸੀ ਦੂ ਤਿੰਨ ਮਹੀਨੇ ਪਹਿਲੇ ਬਟ ਜਦੋਂ ਇੰਟਰੋਗੇਟ ਚੰਗੀ ਤਰ੍ਹਾਂ ਡਿਟੇਲ ਚ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਇਹ ਸਾਰੇ ਤੱਥ ਸਾਹਮਣੇ ਆਏ ਤੇ ਟੋਟਲ ਜਿਹੜੀ ਹੁਣ ਤੱਕ ਦੀ ਵੱਖ-ਵੱਖ ਮੁੱਦਮਾ ਤੋਂ ਰਿਕਵਰੀ ਹੋਈ ਹੈ 12,80,000 ਰੁਪਏ ਕੈਸ਼ ਦੀ ਰਿਕਵਰੀ ਹੋਈ ਹੈ ਜਿਹੜਾ ਇਹ ਸਾਰਾ ਪੈਸਾ ਇਕੱਠਾ ਕਰਕੇ ਹਵਾਲੇ ਦੇ ਥਰੂ ਦੁਬਈ ਭੇਜਦੇ ਸੀ ਔਰ ਦੁਬਈ ਦੇ ਥਰੂ ਅੱਗੇ ਪਾਕਿਸਤਾਨ ਜਾਂਦਾ ਸੀਗਾ ਔਰ ਉਸੇ ਪੈਸੇ ਨਾਲ ਰੀਫਾਈਨੈਂਸਿੰਗ ਵੀ ਵਿੱਚੋਂ ਕਰਦੇ ਸੀਗੇ ਇਹ ਜਿਹੜੀ ਕੋਈ ਇਹਨਾਂ ਦੀ ਕਮਿਸ਼ਨ ਬਣਦੀ ਸੀ ਜਾਂ ਕੁਝ ਬਣਦੀ ਸੀ ਉਹਦੇ ਨਾਲ ਫਾਈਨੈਂਸਿੰਗ ਕਰ ਦਿੰਦੇ ਸੀ ਕਿ ਡਰੱਗਸ ਦੀ ਔਰ ਉਹ ਅੱਗੇ بیچ ਕੇ ਉਹਦੇ ਤੋਂ ਪ੍ਰੋਫਿਟ ਲੈਂਦੇ ਸੀਗੇ ਟੂਟਲ ਰਿਕਵਰੀ ਸਰ ਕਿੰਨੀ ਆ ਤੇ ਕਿ ਮੈਂ ਪੈਸਾ ਸਾਰਾ ਟੂਟਲ ਰਿਕਵਰੀ ਜਿਹੜੀ ਦੱਸਿਆ ਮੈਂ ਕੈਸ਼ ਦੀ 12 ਲੱਖ 80 ਜਆ ਟੋਟਲ ਖੁੱਲ੍ਹ ਦੋਸ਼ੀ ਜਿਹੜੇ ਅਸੀਂ ਫੜਿਆ ਹੁਣ ਤੱਕ ਉਹ ਤਿੰਨ ਹੈ ਜਿਹੜੇ ਅਰੈਸਟ ਹੋਏ ਐ ਐਂਡ ਉਸ ਤੋਂ ਇਲਾਵਾ ਇੱਕ ਨੋਵਾ ਕਾਰ ਹੈ ਇੱਕ ਬਲੌਕ ਦੀ ਪਿਸਟਨ ਹੈ 1 ਕਿਲੋ ਦੀ ਰੋਇੰਗ ਹੈ ਪਾਕਿਸਤਾਨ ਨਾਲ ਇਨਕਮ ਹੈ ਬਿਲਕੁਲ ਹੈ ਜੀ ਬਾਰੋ ਹੀ ਆਂਦਾ ਔਰ ਜਦੋਂ ਕਈਆਂ ਨੂੰ ਫੜਿਆ ਵੀ ਸੀਗਾ ਤਾਂ ਤਾਂ ਵੀ ਫੋਨ ਫੋਨ ਬਾਰੋਂ ਇਹਨਾਂ ਦੇ ਰਿਲੇਟਿਵਸ ਨੂੰ ਜਾਂ ਕਿਸੇ ਨੂੰ ਆਨ ਲਾਪੇ ਸੀ ਉਹ ਅੱਗੇ ਸਾਡੀ ਡੀਟੀਆ ਇਨਵੈਸਟੀਗੇਸ਼ਨ ਚੱਲ ਰਹੀ ਹੈ